ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang ਚੈਨਲ। ਇੱਕ ਵਾਰ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਇਹ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਜੀ ਨਾਲ ਗੱਲ ਸਾਂਝੀ ਕਰਾਂਗਾ Gyarvi sharif ਦੇ ਬਾਰੇ ਵਿੱਚ। ਆਪ ਜਾਣਦੇ ਹੋ ਕਿ ਹਰ ਮਾਹ ਦੇ ਵਿੱਚ Gyarvi sharif ਜਿਹੜੀ ਹੈ ਉਹ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਹਾਨੀ ਕੁਤਬ ਰਬਾਨੀ ਵਲੀਆਂ ਨੇ ਵਲੀ ਪੀਰਾਂ ਨੇ ਪੀਰ ਦਸਤਗੀਰ ਪੀਰ ਮੀਰਾ ਗੌਸ ਪਾਕ ਸਰਕਾਰ ਜੀ ਦੇ ਨਾਮ ਦੀ ਜਿਹੜੀ Gyarvi sharif ਉਹ ਦਿੱਤੀ ਜਾਂਦੀ ਹੈ, Gyarvi sharif ਦਾ ਖਤਮ ਦਵਾਇਆ ਜਾਂਦਾ। ਤੇ ਕੁਝ ਦੋਸਤ ਐਸੇ ਨੇ ਜੋ ਹਰ ਵਾਰ ਹਰ ਮਹੀਨੇ ਦੇ ਵਿੱਚ ਆਪਣੇ ਨਾਲ ਨਵੇਂ ਜੁੜਦੇ ਨੇ ਤੇ ਉਹ Gyarvi sharif ਦਾ ਜੋ ਸੁਨੇਹਾ ਉਹਨਾਂ ਨੂੰ ਮਿਲਦਾ ਹੈ ਤੇ ਪੁੱਛਦੇ ਨੇ ਕਿ ਇਹ ਗਿਆਰ੍ਹਵੀਂ ਕੀ ਹੈ, ਕਦੋਂ ਦਿੱਤੀ ਜਾਂਦੀ ਹੈ ਤੇ ਕਿਵੇਂ ਦੇਖੀ ਜਾਂਦੀ ਹੈ। ਤੋ ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਦੇ ਨਾਲ ਥੋੜ੍ਹੀ ਜਿਹੀ ਗੱਲ ਫਿਰ ਇਹ ਸਾਂਝੀ ਕਰਾਂਗੇ Gyarvi sharif ਬਾਰੇ ਕਿ Gyarvi sharif ਕਦੋਂ ਦਿੱਤੀ ਜਾਂਦੀ ਹੈ, ਕਿਵੇਂ ਦੇਖੀ ਜਾਂਦੀ ਹੈ ਤੇ ਇਹ ਕਦੋਂ ਆਉਂਦੀ ਹੈ। ਤੋ ਆਓ ਅੱਜ ਦਾ ਪੈਗਾਮ ਆਪਾਂ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ ਤੇ ਜੋ ਹਰ ਇੱਕ ਤੇ ਮਿਹਰਬਾਨ ਔਰ ਨਿਗਹਿਬਾਨ ਹੈ। Gyarvi sharif ਮੰਨ ਲਓ ਗਿਆਰਾਂ, ਜਦੋਂ ਚੰਦ ਚੜ੍ਹਦਾ ਏ ਤੇ ਚੰਦ ਚੜ੍ਹੇ ਨੂੰ ਗਿਆਰਾਂ ਦਿਨ ਹੋ ਜਾਂਦੇ ਨੇ, ਦਿਨ ਦਸਵਾਂ ਤੇ ਰਾਤ ਦੀ ਗਿਆਰ੍ਹਵੀਂ। ਇੱਥੇ ਆਪਾਂ Gyarvi sharif ਦਾ ਖਤਮ ਦਵਾਉਂਦੇ ਹਾਂ, ਦਿਨ ਦਸਵਾਂ ਹੋਵੇ ਤੇ ਰਾਤ ਦੀ ਗਿਆਰ੍ਹਵੀਂ। ਦਿਨ ਦਸਵਾਂ ਤੇ ਰਾਤ ਦੀ ਗਿਆਰ੍ਹਵੀਂ ਦਾ ਮਤਲਬ ਕੀ ਹੈ? ਕਿਉਂਕਿ ਜੋ ਜਿਹੜੇ ਸੂਫੀ ਨੇ, ਜਿਹੜੇ ਫਕੀਰ ਨੇ, ਇਹਨਾਂ ਦਾ ਜਿਹੜਾ ਦਿਨ ਹੈ ਇਹ ਸ਼ਾਮ ਨੂੰ ਚਾਰ ਵਜੇ ਚੜ੍ਹਦਾ। ਤੋ ਇਸ ਲਈ ਆਪਾਂ ਜੋ ਵੀ ਸ਼ਾਮ ਦੇ ਚਾਰ ਵਜੇ ਚਿਰਾਗ ਰੋਸ਼ਨ ਕੀਤੇ ਜਾਂਦੇ ਨੇ, ਤੋ ਇਸ ਕਰਕੇ ਚਿਰਾਗ ਜਿਹੜੇ ਸ਼ਾਮ ਨੂੰ ਰੋਸ਼ਨ ਕੀਤੇ ਜਾਂਦੇ ਨੇ, ਇੱਥੋਂ ਮੰਨਿਆ ਜਾਂਦਾ ਕਿ ਦਿਨ ਜਿਹੜਾ ਉਹ ਦਸਵਾਂ ਦਸਵਾਂ ਦਿਨ ਜਦੋਂ ਖਤਮ ਹੋਇਆ ਤਾਂ ਸ਼ਾਮ ਨੂੰ ਚਾਰ ਵਜੇ ਦਿਨ ਗਿਆਰ੍ਹਵਾਂ ਸ਼ੁਰੂ ਹੋ ਗਿਆ। ਇਸ ਲਈ ਆਪਾਂ ਕਹਿੰਦੇ ਹਾਂ ਕਿ ਜਿਹੜੇ ਫਕੀਰ ਨੇ ਉਹ ਸਾਰੀ ਰਾਤ ਜਾਗਦੇ ਨੇ ਤੇ ਰਾਤ ਨੂੰ ਜਾਗ ਕੇ ਤੇ ਉਹ ਅੱਲਾ ਦੀ ਇਬਾਦਤ ਕਰਦੇ ਨੇ। ਤੋ ਇਸ ਤਰ੍ਹਾਂ ਦਿਨ ਦਸਵਾਂ ਤੇ ਰਾਤ ਦੀ ਗਿਆਰ੍ਹਵੀਂ ਆਪਾਂ ਜਿਹੜੀ ਆ ਉਹ Gyarvi sharif ਮਨਾਉਂਦੇ ਹਾਂ। ਹੁਣ ਇਹ Gyarvi sharif ਜਿਹੜੀ ਹੈ ਸ਼ੁਰੂ ਕਿੱਦਾਂ ਹੋਈ? ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਹਾਨੀ ਕੁਤਬ ਰਬਾਨੀ ਵਲੀਆਂ ਨੇ ਵਲੀ ਪੀਰਾਂ ਨੇ ਪੀਰ ਦਸਤਗੀਰ ਪੀਰ ਮੀਰਾ ਗੌਸ ਪਾਕ ਸਰਕਾਰ Gyarvi sharif ਜਿਹੜੀ ਹੈ ਉਹ ਆਪਣੇ ਬਜ਼ੁਰਗਾਂ ਦੇ ਨਾਮ ਦੀ ਕਰਿਆ ਕਰਦੇ ਸਨ। ਉਹਨਾਂ ਦੇ ਬਜ਼ੁਰਗ ਪੰਜ ਤਨ ਪਾਕ ਹਜ਼ਰਤ ਮੁਹੰਮਦ ਸਾਹਿਬ, ਹਜ਼ਰਤ ਮੌਲਾ ਅਲੀ ਸਰਕਾਰ, ਹਜ਼ਰਤ ਬੀਬੀ ਫਾਤਿਮਾ, ਹਜ਼ਰਤ ਇਮਾਮ ਹਸਨ, ਹਜ਼ਰਤ ਇਮਾਮ ਹੁਸੈਨ। ਇਹ ਪੰਜ ਤਨ ਪਾਕ, ਪੰਜ ਪੰਜ ਤਨ ਮਤਲਬ ਪੰਜ ਸਰੀਰ, ਇਹ ਪੰਜ ਤਨ ਪਾਕ ਜਿਹੜੇ ਇਹਨਾਂ ਦੇ ਨਾਮ ਦੀ ਗਿਆਰ੍ਹਵੀਂ ਮੀਰਾ ਗੌਸ ਪਾਕ ਸਰਕਾਰ ਜਿਹੜੇ ਕਰਦੇ ਹੁੰਦੇ ਸਨ। ਤੇ ਗਿਆਰ੍ਹਵੀਂ ਕਰਕੇ ਉਹਨਾਂ ਨੇ ਫਾਤੀਆ ਕਰਕੇ ਸਜਦਾ ਸਲਾਮ ਕਰਕੇ ਤੇ ਆਪਣੇ ਜਿਹੜੇ ਉਹਨਾਂ ਦੇ ਸਟੂਡੈਂਟ ਹੁੰਦੇ ਸੀ ਉਸ ਟਾਈਮ ਮਦਰਸੇ ਦੇ ਵਿੱਚ, ਤੇ ਉਹਨਾਂ ਨੂੰ ਹੀ ਉਹ ਜਿਹੜਾ ਜੋ ਵੀ ਉਹਨਾਂ ਨੇ ਖਤਮ ਦਵਾਉਣਾ ਲੰਗਰ ਜਿਹੜਾ ਉਹ ਵੰਡ ਦਿੰਦੇ ਹੁੰਦੇ ਸੀ। ਇਸ ਤੋਂ ਬਾਅਦ ਇਹ ਗਿਆਰ੍ਹਵੀਂ ਹੌਲੀ ਹੌਲੀ ਇੰਨੀ ਮਕਬੂਲ ਹੋ ਗਈ ਕਿ ਪੰਜ ਤਨ ਪਾਕ ਜਿਹੜੇ ਸਰਕਾਰ ਉਹਨਾਂ ਨੇ ਮੀਰਾਂ ਗੌਸ ਪਾਕ ਸਰਕਾਰ ਜੀ ਨੂੰ ਇੱਕ ਲਕਬ ਦਿੱਤਾ ਕਿ ਆਪ ਨੇ ਸਾਡੇ ਨਾਮ ਦੀ ਗਿਆਰ੍ਹਵੀਂ ਦਵਾਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆਪ ਨੂੰ ਗਿਆਰ੍ਹਵੀਂ ਵਾਲਾ ਪੀਰ ਕਹਿ ਕੇ ਬੁਲਾਉਣਗੇ। ਜਿਸ ਤਰ੍ਹਾਂ ਤੁਸੀਂ ਸਾਨੂੰ Gyarvi Sharif ਦਾ ਖਤਮ ਦਵਾਉਂਦੇ ਹੋ ਤੇ ਲੋਕ ਤੁਹਾਡੇ ਨਾਂ ਦਾ Gyarvi Sharif ਦਾ ਖਤਮ ਦਵਾਇਆ ਕਰਨਗੇ, ਆਪ ਨੂੰ ਗਿਆਰ੍ਹਵੀਂ ਵਾਲਾ ਪੀਰ ਕਿਹਾ ਜਾਏਗਾ। ਤੋ ਫਿਰ ਅੱਜ ਆਪਾਂ ਜੋ ਵੀ ਗਿਆਰ੍ਹਵੀਂ ਕਰਦੇ ਹਾਂ, ਆਪਾਂ ਗੌਸ ਪਾਕ ਸਰਕਾਰ ਜੀ ਦੇ ਨਾਮ ਦੀ ਗਿਆਰ੍ਹਵੀਂ ਕਰਦੇ ਹਾਂ। ਗੌਸ ਪਾਕ ਸਰਕਾਰ ਜੀ ਆਪਣੇ ਬਜ਼ੁਰਗਾਂ ਦੇ ਨਾਮ ਦੀ ਗਿਆਰ੍ਹਵੀਂ ਕਰਦੇ ਸੀ। ਹੁਣ ਗਿਆਰ੍ਹਵੀਂ ਜਿਹੜੀ ਹੈ ਜਦੋਂ ਆਪਾਂ ਕਰਦੇ ਹਾਂ, ਇਹਦੇ ਵਿੱਚ ਕਰਨਾ ਕੀ ਹੁੰਦਾ? ਕਰਨਾ ਕੀ ਹੁੰਦਾ ਕਿ ਜਦੋਂ ਦਿਨ ਚੜ੍ਹ ਜਿਹੜਾ ਚੰਦ ਚੜ੍ਹਦਾ, ਚੰਦ ਚੜ੍ਹੇ ਤੇ ਜਦੋਂ ਜਿਹੜੇ ਗਿਆਰਾਂ ਦਿਨ ਨੇ, ਉਹ ਗਿਆਰਾਂ ਦਿਨ ਨਚੰਦੀਆਂ ਰਾਤਾਂ ਹੁੰਦੀਆਂ ਨੇ, ਚੰਦ ਦੀਆਂ ਰਾਤਾਂ ਹੁੰਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਇੱਕ ਤੇ ਆਪਾਂ ਜ਼ਿਕਰ ਬੰਦਗੀ ਕਰਨਾ ਹੁੰਦਾ ਹੈ, ਮਾਲਿਕ ਨੂੰ ਯਾਦ ਕਰਨਾ। ਇਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਕੋਈ ਕਲਮਾ ਜਾਂ ਕੋਈ ਆਪਾਂ ਜ਼ਿਕਰ, ਕੋਈ ਵਜ਼ੀਫਾ ਸ਼ੁਰੂ ਕਰਨਾ, ਚੰਦ ਦੀਆਂ ਰਾਤਾਂ ਦੇ ਵਿੱਚ ਇਹ ਉਹ ਵਜ਼ੀਫਾ ਸ਼ੁਰੂ ਹੁੰਦਾ ਹੈ। ਤੋ ਹਨੇਰਾ ਜਿਹੜਾ ਹੁੰਦਾ ਹੈ ਉਹ ਹਨੇਰੇ ਦੇ ਵਿੱਚ ਨਹੀਂ ਕਰਦੇ, ਇਹਨਾਂ ਚੰਦ ਦੀਆਂ ਰਾਤਾਂ ਦੇ ਵਿੱਚ ਇਹ ਵਜ਼ੀਫਾ ਸ਼ੁਰੂ ਕਰਦੇ ਹਾਂ। ਤੋ ਇਹਨਾਂ ਦਿਨਾਂ ਦੇ ਵਿੱਚ ਹੀ ਆਪਾਂ ਕੋਈ ਵੀ ਆਪਣੀ ਬੰਦਗੀ ਜਿਹੜੀ ਹੈ ਉਹ ਕਰਨੀ ਸ਼ੁਰੂ ਕਰੀਏ ਤੇ ਇਹਨਾਂ ਦੇ ਵਿੱਚ ਬਹੁਤ ਜਿਹੜੀ ਖੈਰ ਬਰਕਤ ਆਪਾਂ ਨੂੰ ਮਿਲਦੀ ਹੈ। ਕਿਉਂਕਿ ਜਦੋਂ ਅਸੀਂ ਇੱਕ ਬੱਝ ਕੇ, ਇੱਕ ਬੰਨ੍ਹ ਕੇ ਬੰਦਗੀ ਕਰਦੇ ਹਾਂ, ਰੋਜ਼ ਬਹਿੰਦੇ ਹਾਂ, ਸਰਕਾਰ ਨੂੰ ਯਾਦ ਕਰਦੇ ਹਾਂ, ਤੇ ਉਹ ਜਿਹੜੀ ਸਾਡੀ ਬੰਦਗੀ ਉਹ ਪੱਕ ਜਾਂਦੀ ਹੈ, ਲੱਗ ਜਾਂਦੀ ਹੈ। ਤੇ ਫਿਰ ਇਸ ਟਾਈਮ ਜਦੋਂ ਅਸੀਂ ਬਹਿਣਾ, ਉਸੇ ਟਾਈਮ ਸਰਕਾਰ ਜੀ ਦਾ ਨਜ਼ਰੇ ਕਰਮ ਹੋ ਜਾਂਦਾ, ਉਹਨਾਂ ਦਾ ਧਿਆਨ ਆਪਣੇ ਮੁਰੀਦ ਵੱਲ ਹੋ ਜਾਂਦਾ, ਆਪਣੇ ਮੁਰਸ਼ਿਦ ਪਾਕ ਦੇ ਕਰਮ ਦੇ ਨਾਲ ਕਿ ਇਹ ਮੇਰਾ ਮੁਰੀਦ ਜਿਹੜਾ ਇਹ ਬੈਠਣ ਲੱਗਾ ਹੈ। ਤੇ ਸਰਕਾਰ ਫਿਰ ਉਸ ਵਕਤ ਇੱਕ ਉਹ ਫੇਰਾ ਵੀ ਪਾਉਂਦੇ ਨੇ, ਫਿਰਕਾ ਕਰ ਲੈਂਦੇ ਨੇ ਕਿ ਜਿਹੜਾ ਮੁਰੀਦ ਬੈਠਾ ਹੈ ਉਹਨੂੰ ਅਸੀਂ ਹੁਣ ਮਿਲਣਾ ਹੈ, ਦੇਖਣਾ ਹੈ, ਜਾਣਾ ਹੈ। ਤੋ ਇਸ ਕਰਕੇ ਆਪਾਂ ਜਿਹੜੀ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਉਂਦੇ ਹਾਂ। ਹੁਣ ਇਹ Gyarvi Sharif ਦੇ ਖਤਮ ਦੇ ਵਿੱਚ ਆਪਾਂ ਕਿਹੜੀ ਚੀਜ਼ ਦਾ ਲੰਗਰ ਜਿਹੜਾ ਉਹ ਲਾ ਸਕਦੇ ਹਾਂ ਜਾਂ ਭੋਗ ਲਵਾ ਸਕਦੇ ਹਾਂ? ਕੋਈ ਵੀ ਚੀਜ਼ ਹੋ ਸਕਦੀ ਹੈ। ਪੀਲੇ ਚੌਲ ਬਣਾ ਲਓ, ਜੇ ਪੀਲੇ 'ਚ ਲੂਣ ਵਾਲੇ ਚੌਲ ਬਣਾ ਕੇ, ਕਈ ਕੜ੍ਹੀ ਚੌਲ ਬਣਾ ਕੇ ਵੀ ਭੋਗ ਲਵਾਉਂਦੇ ਨੇ। ਅਤੇ ਇਹਦੇ ਵਿੱਚ ਕਈ ਜਿਹੜੇ ਆ ਗੋਸ਼ਤ ਦੇ ਨਾਲ, ਜਿਹੜਾ ਮੀਟ ਦੇ ਨਾਲ, ਮਾਸ ਦੇ ਨਾਲ ਵੀ ਗਿਆਰ੍ਹਵੀਂ ਕਰਦੇ ਨੇ, ਕਈ ਥਾਂ 'ਤੇ ਇੱਦਾਂ ਹੁੰਦੀ ਹੈ। ਅਤੇ ਕਈ ਜਿਹੜੇ ਸੁੱਕੇ ਆਪਾਂ ਜਿੱਦਾਂ ਮੇਵਾ ਹੋ ਗਿਆ, ਕੋਈ ਬਦਾਮ ਜਾਂ ਖਜੂਰਾਂ ਜਾਂ ਕੋਈ ਹੋਰ ਡਰਾਈ ਫਰੂਟ ਜਿਹੜਾ ਹੈਗਾ ਕੋਈ ਵੀ, ਉਹਨੂੰ ਲੈ ਕੇ ਆਪਾਂ ਖਤਮ ਦਵਾ ਸਕਦੇ ਹਾਂ। ਅਤੇ ਇਹਨਾਂ ਤੋਂ ਬਿਨਾਂ ਆਪਾਂ ਕੋਈ ਮਠਿਆਈ ਹੋ ਸਕਦੀ ਹੈ, ਬਰਫੀ ਹੋ ਗਈ, ਪੇੜੇ ਹੋ ਗਏ, ਲੱਡੂ, ਕਿਸੇ ਵੀ ਚੀਜ਼ ਦਾ ਆਪਾਂ ਭੋਗ ਲਵਾ ਸਕਦੇ ਹਾਂ। ਜਾਂ ਫਿਰ ਆਪਾਂ ਕੋਈ ਫਲ ਜਿਹੜਾ ਹੋ ਗਿਆ, ਉਹ ਫਲ ਜਿਹੜਾ ਹੈ ਉਹ ਆਪਾਂ ਰੱਖ ਕੇ ਸਜਦਾ ਸਲਾਮ ਕਰਕੇ ਅਤੇ ਭੋਗ ਲਵਾ ਸਕਦੇ। ਅਤੇ ਗੌਸ ਪਾਕ ਸਰਕਾਰ ਜੀ ਨੇ ਇਹ ਕਿਹਾ ਹੈ ਕਿ ਜੇ ਕੋਈ ਇਨਸਾਨ ਕੋਈ ਹੋਰ ਚੀਜ਼ ਦਾ ਖਤਮ ਨਹੀਂ ਦਵਾ ਸਕਦਾ ਤੇ ਉਹ ਇੱਕ ਪਾਣੀ ਦੇ ਗਲਾਸ ਦੇ ਉੱਪਰ ਜਿਹੜਾ ਵਿੱਚ ਦੋ ਦਾਣੇ ਖੰਡ ਦੇ ਪਾ ਕੇ ਉਹ ਹੀ ਖਤਮ ਦਵਾ ਦੇਵੇ ਤੇ ਉਹਦਾ ਉਹ ਵੀ ਕਬੂਲ ਕੀਤਾ ਜਾਵੇਗਾ। ਕਿਉਂਕਿ ਗਿਆਰ੍ਹਵੀਂ ਕਰਨ ਦੇ ਨਾਲ ਜਿਹੜਾ ਇਨਸਾਨ ਹੈ ਉਹਦੇ ਘਰ ਦੀ ਗਰੀਬੀ ਦੂਰ ਹੁੰਦੀ ਹੈ।
ਜੋ ਇਨਸਾਨ ਗਰੀਬੀ ਦੇ ਵਿੱਚ ਹੈ, ਉਹ ਇੱਕੋ ਕੰਮ ਕਰੇ, ਉਹ ਗਿਆਰ੍ਹਵੀਂ ਕਰੇ। ਉਹ ਗਿਆਰ੍ਹਵੀਂ ਕਰਨ ਦੇ ਨਾਲ ਹੌਲੀ ਹੌਲੀ, ਮੈਂ ਇਹ ਨਹੀਂ ਕਹਿੰਦਾ ਕਿ ਇੱਕਦਮ ਗਿਆਰ੍ਹਵੀਂ ਕਰਨੀ ਸ਼ੁਰੂ ਕੀਤੀ ਤੇ ਉਹਦੇ ਸਾਰੇ ਕਾਰਜ ਹੱਲ ਹੋ ਗਏ ਤੇ ਉਹਦੀ ਗਰੀਬੀ ਚੱਕ ਹੋਵੇਗੀ, ਪਰ ਹੌਲੀ ਹੌਲੀ ਉਹਦੇ ਘਰ ਦੀ ਜਿਹੜੀ ਗੁਰਬਤ ਹੈ ਉਹ ਹ- ਚੱਕ ਹੋ ਜਾਵੇਗੀ, ਹੱਲ ਹੋ ਜਾਵੇਗਾ ਉਹਦਾ ਮਸਲਾ। ਕਿਉਂਕਿ ਗਿਆਰ੍ਹਵੀਂ ਕਰਨ ਵਾਲਾ ਇਨਸਾਨ ਕਦੀ ਵੀ ਗਰੀਬ ਨਹੀਂ ਰਹਿੰਦਾ। ਐਸੀਆਂ ਬਰਕਤਾਂ ਹੋਣ ਲੱਗ ਪੈਂਦੀਆਂ ਨੇ ਜਦੋਂ ਅਸੀਂ ਗੌਸ ਪਾਕ ਸਰਕਾਰ ਜੀ ਦੇ ਨਾਮ ਦਾ ਲੰਗਰ ਚਲਾਉਂਦੇ ਹਾਂ ਜਾਂ ਉਹਨਾਂ ਦੇ ਨਾਮ ਦੀ ਨਿਆਜ਼ ਜਿਹੜੀ ਉਹ ਤਕਸੀਮ ਕਰਦੇ ਹਾਂ ਬੱਚਿਆਂ ਦੇ ਵਿੱਚ, ਕੁਝ ਸਮਾਂ ਬਹਿ ਕੇ ਸਰਕਾਰ ਜੀ ਦੇ ਨਾਮ ਦੀ ਹਾਜ਼ਰੀ ਭਰਦੇ ਹਾਂ ਤੇ ਉਹਨਾਂ ਦੇ ਪਾਕ ਕਰਮ ਸਾਡੇ 'ਤੇ ਹੋ ਜਾਂਦਾ ਤੇ ਉਹਦੇ ਨਾਲ ਫਿਰ ਜਿਹੜੀ ਸਾਡੀ ਗਿਆਰ੍ਹਵੀਂ ਜਿਹੜੀ ਇਹ ਬਣ ਜਾਂਦੀ ਹੈ, ਲੱਗ ਜਾਂਦੀ ਹੈ ਤੇ ਇਹਦੇ ਫਿਰ ਸਾਡੀ ਗਿਆਰ੍ਹਵੀਂ ਕਬੂਲ ਹੋਣ ਲੱਗ ਪੈਂਦੀ ਹੈ। ਤੇ ਜਦੋਂ ਸਰਕਾਰ ਜੀ ਸਾਡੀ ਗਿਆਰ੍ਹਵੀਂ ਕਬੂਲ ਕਰਕੇ ਇੱਕ ਨਜ਼ਰ ਕਰਮ ਦੀ ਜਦੋਂ ਹੋ ਗਈ ਤੇ ਇੰਨਾ ਸਾਨੂੰ ਉਹਨਾਂ ਨੇ ਦੇ ਦੇਣਾ ਕਿ ਸਾਨੂੰ ਰੱਖਣ ਦੀ ਥਾਂ ਵੀ ਨਹੀਂ ਮਿਲਦੀ। ਤੋ ਇਸ ਕਰਕੇ ਆਪਾਂ ਜੇ ਆਪਣੀ ਗੁਰਬਤ ਤੋਂ ਬਚਣਾ ਹੈ, ਗਰੀਬੀ ਤੋਂ ਬਚਣਾ ਹੈ ਤੇ Gyarvi sharif ਦਾ ਜਿਹੜਾ ਖਤਮ ਹੈ ਉਹ ਆਪਾਂ ਦਵਾਈਏ। ਤੋ ਇਸ ਮਹੀਨੇ ਜੋ Gyarvi sharif ਸਾਡੀ ਆ ਰਹੀ ਹੈ, ਉਹ ਗਿਆਰ੍ਹਵੀਂ ਬਾਈ ਤਰੀਕ ਹੈ, ਦਿਨ ਸੋਮਵਾਰ ਹੈ। ਬਾਈ ਤਰੀਕ ਦਿਨ ਸੋਮਵਾਰ ਨੂੰ Gyarvi sharif ਦਾ ਖਤਮ ਆਪਾਂ ਦਵਾਉਣਾ। ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਾਨੀ ਕੁਤਬ ਰੱਬਾਨੀ ਵਲੀਆਂ ਨੇ ਵਲੀ ਪੀਰਾਂ ਨੇ ਪੀਰ ਦਸਤਗੀਰ ਪੀਰ ਮੀਰਾ ਗੌਸ ਪਾਕ ਸਰਕਾਰ ਜੀ ਦੇ ਨਾਮ ਦਾ ਆਪਾਂ Gyarvi sharif ਦਾ ਖਤਮ ਦਵਾਉਣਾ। ਸਰਕਾਰ ਜੀ ਨੂੰ ਯਾਦ ਕਰਦੇ ਹੋਏ, ਉਹਨਾਂ ਦੇ ਨਾਮ ਨੂੰ ਯਾਦ ਕਰਦੇ ਹੋਏ, ਕਿਉਂਕਿ ਸਰਕਾਰ ਜੀ ਦੇ ਨਾਮ ਦੇ ਵਿੱਚ ਹੀ ਬਹੁਤ ਬਰਕਤ ਹੈ, ਇਸਮੇ ਆਜ਼ਮ ਹੈ ਉਹਨਾਂ ਦਾ ਨਾਮ। ਜਦੋਂ ਉਹਨਾਂ ਦੇ ਨਾਮ ਨੂੰ ਯਾਦ ਕਰਨਾ ਤੇ ਆਪਾਂ ਕੁਝ ਸਮਾਂ ਹਾਜ਼ਰੀ ਭਰਨੀ ਹੈ ਤੇ ਸਰਕਾਰ ਆਪਣੇ ਤੇ ਬੜੀਆਂ ਰਹਿਮਤਾਂ ਕਰਦੇ ਨੇ, ਬਰਕਤਾਂ ਕਰਦੇ ਨੇ। ਤੋ ਨੇਕ ਤੇ ਜਾਇਜ਼ ਦੁਆਵਾਂ ਕਰਦੇ ਹੋਏ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਜਿਲਾਨੀ ਪੀਰ ਉਹਨਾਂ ਦੇ ਨਾਮ ਦੀ ਗਿਆਰ੍ਹਵੀਂ ਆਪਾਂ ਖਤਮ ਦਵਾਉਣਾ ਹੈ। ਸ਼ਾਮ ਦਾ ਸਮਾਂ, ਦਿਨ ਸੋਮਵਾਰ ਹੈ, ਸ- ਸ਼ਾਮ ਨੂੰ ਆਪਾਂ Gyarvi sharif ਦਾ ਖਤਮ ਦਵਾ ਕੇ ਨੇਕ ਤੇ ਜਾਇਜ਼ ਦੁਆਵਾਂ ਕਰਦੇ ਹੋਏ, ਕੁਝ ਸਮਾਂ ਹਾਜ਼ਰੀਆਂ ਭਰਦੇ ਹੋਏ ਸਰਕਾਰ ਨੂੰ ਯਾਦ ਕਰਨਾ, ਸਜਦਾ ਸਲਾਮ ਕਰਨਾ, ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਉਹ ਸਰਕਾਰ ਨਾਲ ਸਾਂਝੀਆਂ ਕਰਨੀਆਂ, ਜਿੰਨੀਆਂ ਮੁਸੀਬਤਾਂ, ਜਿੰਨੀਆਂ ਦੁੱਖ ਤਕਲੀਫਾਂ, ਜਿਹੜੀਆਂ ਤੰਗੀਆਂ ਪਰੇਸ਼ਾਨੀਆਂ ਸਾਰੀਆਂ ਸਰਕਾਰ ਜੀ ਨੂੰ ਦੱਸ ਦੇਣੀਆਂ ਤੇ ਸਰਕਾਰ ਜੀ ਆਪੇ ਨਜ਼ਰ ਕਰਮ ਕਰਨਗੇ ਤੇ ਰਹਿਮਤਾਂ ਦੇ ਨਾਲ, ਬਰਕਤਾਂ ਦੇ ਨਾਲ ਝੋਲੀਆਂ ਭਰਨਗੇ। ਸੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ video ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ ਸੱਚ ਮੁਰਸ਼ਿਦ।